ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਰੇਸ਼ਮ ਸਿੰਘ ਗਿੱਲ, ਸੂਬਾ ਪ੍ਰਧਾਨ ਪੰਜਾਬ ਰੋਡਵੇਜ਼ ਪਨਬਸ PRTC contract worker union Punjab.
ਅੱਜ ਟੈਂਡਰ ਨੂੰ ਲੈ ਕੇ ਕਾਫੀ ਚਰਚਾ ਚੱਲ ਰਹੀ ਆ ਕਿ 2 ਵਜੇ ਤੋਂ ਬਾਅਦ ਚੱਕਾ ਜਾਮ ਹੋਵੇਗਾ ਜਾਂ ਨਹੀਂ, ਕਿਉਂਕਿ ਲੋਕ ਛੱਛੋ ਪੰਜ ਪਏ ਹੋਏ ਆ, ਉੱਪਰੋਂ ਰੱਖੜੀ ਦਾ ਤਿਉਹਾਰ ਆ।
ਦੇਖੋ ਜੀ, ਸਾਡੇ ਵੱਲੋਂ ਸਪਸ਼ਟ ਹੈ ਕਿ ਪੰਜਾਬ ਸਰਕਾਰ ਨਾਲ ਜਿਹੜੀਆਂ ਪਿਛਲੀਆਂ ਮੀਟਿੰਗਾਂ ਹੋਈਆਂ, ਚਾਹੇ ਉਹ 9 ਜੁਲਾਈ ਦੀ ਗੱਲ ਕਰੀਏ, ਉਸ ਤੋਂ ਬਾਅਦ ਟਰਾਂਸਪੋਰਟ ਮਿਨਿਸਟਰ ਨੇ ਗੱਲ ਕਲੀਅਰ ਕੀਤੀ ਸੀ ਕਿ 16 ਜੁਲਾਈ ਨੂੰ ਬਹਿ ਕੇ ਵਿਭਾਗ ਦੀਆਂ ਸਾਰੀਆਂ ਮੰਗਾਂ ਹੱਲ ਕਰਾਂਗੇ। ਟਰਾਂਸਪੋਰਟ ਵਿਭਾਗ ਦੀ ਜਿਹੜੀ ਵੱਖਰੀ ਪਾਲਿਸੀ ਬਣਾਉਣ ਲਈ 1 ਜੁਲਾਈ 2024 ਨੂੰ ਆਰਡਰ ਕੀਤੇ ਸੀ ਮਾਨਯੋਗ ਮੁੱਖ ਮੰਤਰੀ ਨੇ, ਉਹਦੇ ਤੇ ਹਰਪਾਲ ਚੀਮਾ ਨੇ ਮੀਡੀਆ 'ਚ ਆਣ ਕੇ ਵੀ ਬਿਆਨ ਦਿੱਤੇ ਸੀ ਵੀ 28 ਜੁਲਾਈ ਨੂੰ ਬੈਠ ਕੇ ਹੱਲ ਕੱਢ ਦਾਂਗੇ, ਪਰ ਦੋਨਾਂ ਮੀਟਿੰਗਾਂ 'ਚੋਂ ਮੰਤਰੀ ਦੋਨੋਂ ਹੀ ਭੱਜ ਗਏ। ਉਸ ਤੋਂ ਬਾਅਦ ਵਿਭਾਗ ਦੇ ਅਧਿਕਾਰੀਆਂ ਨਾਲ ਮੀਟਿੰਗ ਹੋਈ, ਜਿੱਥੇ ਅਸੀਂ ਸਪਸ਼ਟ ਕੀਤਾ ਕਿ ਕਿਲੋਮੀਟਰ ਸਕੀਮ ਬੱਸਾਂ ਘਾਟੇ 'ਚ ਨੇ, ਸਾਡੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਮੰਗਾਂ ਦੇ ਆ ਹੱਲ ਨੇ, ਉਹ ਮੰਨੇ ਵੀ ਹੱਲ ਨਿਕਲ ਜਾਣਗੇ, ਪਰ ਹਫ਼ਤੇ ਦਾ ਸਮਾਂ ਲਿਆ ਸੀ, ਉਹ ਹਫ਼ਤੇ ਦਾ ਸਮਾਂ ਬੀਤ ਗਿਆ। ਹੱਲ ਕਰਨ ਦੀ ਬਜਾਏ ਉਲਟਾ ਅੱਜ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਖੋਲ੍ਹਣ ਦੀ ਗੱਲ ਆ ਰਹੀ ਹੈ ਕਿ 2 ਵਜੇ ਟੈਂਡਰ ਖੋਲ੍ਹਿਆ ਜਾਏਗਾ। ਸੋ ਉਹ ਟੈਂਡਰ ਦੇ ਵਿੱਚ ਸਪਸ਼ਟ ਹੈ ਕਿ ਇੱਕ ਬੱਸ ਜਿਹੜੀ ਆ ਮੌਜੂਦਾ ਵਿਭਾਗ ਦੀ ਚੱਲ ਰਹੀ, ਉਹ ਵੀ 20 ਰੁਪਏ ਘਾਟੇ 'ਚ ਚੱਲ ਰਹੀ ਹੈ। ਜੇ ਕਿਲੋਮੀਟਰ ਬੱਸ ਚੱਲੇ ਤੇ ਉਹ ਲਗਭਗ 30 ਤੋਂ 35 ਰੁਪਏ ਪ੍ਰਾਈਵੇਟ ਮਾਲਕ ਨੂੰ ਹੁੰਦੇ ਨੇ, ਕਹਿਣ ਤੋਂ ਭਾਵ ਵੀ ਉਹ ਘਾਟਾ ਡਬਲ ਹੋ ਜਾਂਦਾ। ਸੋ ਪਿਛਲੇ ਸਾਲ ਸਾਡੀਆਂ 19 ਬੱਸਾਂ ਨੇ ਜਿਹੜੀਆਂ ਕਿਲੋਮੀਟਰ ਸਕੀਮ ਨਹੀਂ ਆਪਣੀਆਂ ਵਿਭਾਗ ਦੀਆਂ ਚੱਲਦੀਆਂ ਪਈਆਂ ਨੇ, ਉਹਨਾਂ ਬੱਸਾਂ ਨੇ 4 ਕਰੋੜ ਦੇ ਕਰੀਬ ਘਾਟਾ ਪਾਇਆ ਕਿ ਸਵਾਰੀ ਹੈ ਨਹੀਂ ਸਾਡੇ ਕੋਲ। ਤੇ ਇਹਦੇ ਉਲਟ ਜੇ ਕਿਲੋਮੀਟਰ ਸਕੀਮ ਬੱਸਾਂ ਹੁੰਦੀਆਂ ਤੇ ਡਬਲ ਤੋਂ ਵੀ ਟ੍ਰਿਪਲ ਘਾਟਾ ਹੋ ਜਾਣਾ ਸੀ। ਸੋ ਸਪਸ਼ਟ ਹੈ ਵੀ ਘਾਟੇਬੰਦ ਸੌਦਾ, ਇਸ ਕਰਕੇ ਇਹਨਾਂ ਨੂੰ ਬੰਦ ਕੀਤਾ ਜਾਵੇ। ਅਧਿਕਾਰੀ ਵੀ ਮੰਨੇ। 30 ਤਰੀਕ ਨੂੰ ਅਸੀਂ ਮੀਟਿੰਗ ਕੀਤੀ, ਉੱਥੇ ਸਾਰਾ ਡਾਟਾ ਦਿੱਤਾ, ਸਪਸ਼ਟ ਕੀਤਾ, ਉਹ ਮੰਨ ਗਏ ਵੀ ਇਹ ਘਾਟੇਬੰਦ ਸੌਦਾ ਨਹੀਂ ਪੈਣੀਆਂ ਚਾਹੀਦੀਆਂ। ਪਰ ਪਤਾ ਨਹੀਂ ਕਿਉਂ ਸਰਕਾਰ ਜਿੱਦ ਕਰੀ ਬੈਠੀ ਆ ਕਿ ਹੜਤਾਲ ਵੀ ਕਰਾਉਣੀ ਆ, ਲੋਕਾਂ ਨੂੰ ਵੀ ਖੱਜਲ ਕਰਨਾ ਤੇ ਉਸ ਤੋਂ ਬਾਅਦ ਵੀ ਇਸ ਗੱਲ ਤੇ ਆਉਣਾ ਵੀ ਇਹ ਘਾਟੇਬੰਦ ਸੌਦਾ। ਕਿਤੇ ਨਾ ਕਿਤੇ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਖੇਡਣ ਵਾਲੀ ਸਰਕਾਰ ਹੈ ਜਿਹੜੀ ਅਸੀਂ ਕਹਿ ਸਕਦੇ ਹਾਂ।
ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਜਤਿੰਦਰ ਸਿੰਘ, ਡੀਪੂ ਪ੍ਰਧਾਨ ਫਿਰੋਜ਼ਪੁਰ।
ਜਤਿੰਦਰ ਸਿੰਘ ਜੀ, ਇੱਕ ਬੱਸਾਂ ਨੂੰ ਲੈ ਕੇ ਕਾਫੀ ਚਰਚਾ ਚੱਲ ਰਹੀ ਹੈ ਕਿ ਰੋਡਵੇਜ਼ ਵੱਲੋਂ ਚੱਕਾ ਜਿਹੜਾ ਉਹ ਜਾਮ ਕੀਤਾ ਜਾਣਾ ਤੇ ਟੈਂਡਰ ਦਾ ਕਾਫੀ ਵਿਰੋਧ ਜਿਹੜਾ ਹੋ ਰਿਹਾ, ਕੀ ਆ ਪੂਰਾ ਮਾਮਲਾ?
ਇਹ ਜੀ ਸਰਕਾਰ ਜਿਹੜੀ ਆ ਪੰਜਾਬ ਰੋਡਵੇਜ਼ ਦੇ ਵਿੱਚ ਕਿਲੋਮੀਟਰ ਬੱਸਾਂ ਲਿਆ ਰਹੀ ਆ, ਜਿਹੜਾ ਕਿ ਮਹਿਕਮੇ ਨੂੰ ਇੱਕ ਘਾਟੇਵੰਦ ਦਾ ਸੌਦਾ ਹੈ, ਸਿੱਧਾ ਸਿੱਧਾ ਮਹਿਕਮੇ ਨੂੰ ਲਾਸ ਹੁੰਦਾ। ਪਰ ਸਾਡੇ ਕਈ ਵਾਰ ਮੀਟਿੰਗਾਂ ਦੇ ਵਿੱਚ ਇਸ ਦਾ ਘਾਟੇ ਨੂੰ ਅਫਸਰਾਂ ਤੱਕ ਤੇ ਸਰਕਾਰ ਤੱਕ ਦੱਸ ਦਿੱਤਾ ਗਿਆ ਕਿ ਜੇਕਰ ਅਸੀਂ ਮਹਿਕਮੇ ਦੇ ਵਿੱਚ ਬੱਸ ਪਾਉਣੇ ਆ ਤਾਂ ਸਾਡੀ ਆਪਦੀ ਬੱਸ 35 ਲੱਖ ਦੇ ਵਿੱਚ ਪੈ ਜਾਂਦੀ ਆ, ਪਰ ਜਿਹੜੀ ਇਹ ਪ੍ਰਾਈਵੇਟ ਘਰਾਣੇ ਆ ਉਹ ਬੱਸ ਜੇ ਪਾਉਣੇ ਆ ਤਾਂ ਸਾਡੇ ਮਹਿਕਮੇ ਦੇ ਕੋਲੋਂ ਪ੍ਰਾਈਵੇਟ ਕਾਰਪੋਰੇਟ ਘਰਾਣਾ ਇੱਕ ਬੱਸ ਦੇ ਬਦਲੇ 1.25 ਤੋਂ 1.5 ਕਰੋੜ ਰੁਪਈਆ ਲੈ ਜਾਏਗਾ ਤੇ ਬੱਸ ਵੀ ਲੈ ਜਾਏਗਾ 5 ਸਾਲਾਂ ਬਾਅਦ। ਪਰ ਫੇਰ ਵੀ ਸਰਕਾਰ ਤੇ ਜਿਹੜੇ ਸਾਡੇ ਅਫਸਰਸ਼ਾਹੀ ਆ ਉਹ ਇਸ ਜਿੱਦ ਤੇ ਅੜੇ ਹੋਏ ਨੇ ਕਿ ਅਸੀਂ ਮਹਿਕਮੇ ਨੂੰ ਘਾਟਾ ਹੀ ਪਾਉਣਾ, ਪਰ ਅਸੀਂ ਉਸ ਦੇ ਵਿਰੋਧ ਵਿੱਚ ਆ। ਜੇਕਰ ਟੈਂਡਰ ਖੁੱਲ੍ਹਦਾ ਤਾਂ ਅਸੀਂ ਉਸ ਦਾ ਵਿਰੋਧ ਕਰਾਂਗੇ ਤੇ ਅੱਜ 2 ਵਜੇ ਤੋਂ ਬਾਅਦ ਸਾਡਾ ਜਿਹੜਾ ਜੇ ਟੈਂਡਰ ਖੁੱਲ੍ਹਦਾ ਤਾਂ ਮੁਕੰਮਲ ਸਾਡਾ ਚੱਕਾ ਜਾਮ ਫਿਰੋਜ਼ਪੁਰ ਦਾ ਵੀ ਹੋਵੇਗਾ ਤੇ ਨਾਲ 27 ਡਿਪੂ ਆ ਉਹਨਾਂ ਦੇ ਨਾਲ ਫਿਰੋਜ਼ਪੁਰ ਡਿਪੂ ਦਾ ਪੂਰੇ ਦਾ ਪੂਰਾ ਮੁਕੰਮਲ ਚੱਕਾ ਜਾਮ ਹੋਵੇਗਾ।